ਲੋ ਮਿੱਤਰੋ, ਜਦੋਂ ਝੋਨੇ ਦੀਆਂ ਵੱਟਾਂ ਪੋਚਦੇ ਹੁੰਦੇ ਆ ਨਾ, ਕਈ ਵਾਰੀ ਵੱਟ ਜਦੋਂ ਦੋ ਤਿੰਨ ਕਿੱਲਿਆਂ ਦੀ ਵਾਹੀ ਲੰਮੀ ਹੁੰਦੀ ਹੈ, ਉਦੋਂ ਖੜਾ ਬੰਦਾ ਇਹ ਸੋਚਦਾ ਵੀ ਯਾਰ ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਹੀ ਜਾਂਦੀਆਂ ਨੇ, ਵੀ ਹੁਣ ਕੋਈ ਇਹੀ ਜਿਹੀ ਮਸ਼ੀਨ ਇੱਕ ਬਣ ਜੇ ਜਿਹੜੀ ਵੱਟਾਂ ਵੀ ਪੋਚਦੇ, ਕਿਉਂਕਿ ਜਿਹੜਾ ਬੰਦਾ ਲਗਾਤਾਰ ਕਹੀ ਚਲਾ ਰਿਹਾ ਹੁੰਦਾ ਫਿਰ ਉਹਦੀ ਢੂਹੀ ਨੂੰ ਪਤਾ ਹੁੰਦਾਗਾ, ਸ਼ਾਮ ਨੂੰ ਉੱਠਣ ਜੋਗਾ ਨਹੀਂ ਰਹਿੰਦਾ ਬੰਦਾ। ਤੇ ਆਹ ਜਿਹੜੀ ਮਸ਼ੀਨ ਆਪਣੇ ਕੋਲੇ ਖੜੀ ਹੈ, ਇਹ ਵੱਟਾਂ ਪੋਚਣ ਵਾਸਤੇ ਸਪੈਸ਼ਲ ਬਣਾਈ ਗਈ ਹੈਗੀ। ਕੰਮ ਇਹ ਕਈ ਕਰੂਗੀ, ਇਕੱਲਾ ਇਹ ਨਹੀਂ ਹੈਗਾ ਵੀ ਇਕੱਲਾ ਝੋਨੇ ਵਾਲੀਆਂ ਵੱਟਾਂ ਪੋਚੂਗੀ ਜਾਂ ਵੱਟਾਂ ਲਿਪੂਗੀ, ਦੋ ਤਿੰਨ ਕੰਮ ਇਹ ਹੋਰ ਕਰੂਗੀ। ਵੱਟ ਇੱਕ ਤਾਂ ਕਿਸੇ ਵੀ ਤਰ੍ਹਾਂ ਦੀ ਵੱਟ ਤੁਸੀਂ ਨਵੀਂ ਪਾਉਣੀ ਆ, ਨਵੀਂ ਵੱਟ ਪਾਉਣ ਦਾ ਵੀ ਕੰਮ ਕਰੂਗਾ। ਹੈ ਇਹ ਜਿੰਦਰਾ ਹੀ ਹੈ, ਇਹਨੂੰ ਆਪਾਂ ਜਿੰਦਰੇ ਦਾ ਹੀ ਨਾਮ ਦੇਵਾਂਗੇ, ਪਰ ਥੋੜ੍ਹਾ ਜਿਹਾ ਐਡਵਾਂਸ ਹੋ ਗਿਆ, ਥੋੜ੍ਹਾ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਐਡਵਾਂਸ ਹੋ ਗਿਆ। ਇਹ ਚੀਜ਼ਾਂ ਪਹਿਲਾਂ ਆਪਾਂ ਇਹਨੂੰ YouTube ਦੇ ਉੱਤੇ ਇੱਧਰ ਜਾਪਾਨ ਵਗੈਰਾ ਦੇ ਲੋਕ ਜਦੋਂ ਚਲਾਉਂਦੇ ਹੁੰਦੇ ਸੀ ਉੱਥੇ ਦੇਖਣ ਨੂੰ ਮਿਲਦੀਆਂ ਸੀ, ਤੇ ਹੁਣ ਇਸ ਟਾਈਮ ਆਪਣੇ ਪੰਜਾਬ ਦੇ ਵਿੱਚ ਇਹ ਅਵੇਲੇਬਲ ਹੈ। ਜੇ ਕਿਸੇ ਵੀਰ ਨੂੰ ਇਹ ਮਸ਼ੀਨ ਚਾਹੀਦੀ ਹੈ ਤਾਂ ਤੁਸੀਂ ਮਿਹਰ ਐਗਰੋ ਵਾਲਿਆਂ ਨਾਲ ਸੰਪਰਕ ਕਰ ਸਕਦੇ ਹੋਗੇ। ਆਜੋ ਤੁਹਾਨੂੰ ਇਹਦੀ ਪੂਰੀ ਡਿਟੇਲ ਦਿੰਨੇ ਆ। ਇਹਦੇ ਵਿੱਚ ਆਹ ਦੋ ਗੇਅਰ ਦਿੱਤੇ, ਆਹ ਗੇਅਰ ਦਿੱਤਾ ਹੋਇਆ ਦੇਖੋ, ਇੱਕ ਤਾਂ ਆਹ ਗੇਅਰ ਹੋ ਗਿਆ, ਇਹਦੇ ਵਿੱਚ ਤਕਰੀਬਨ ਦੋ ਕੁ ਲੀਟਰ ਤੇਲ ਹੈ, ਵੀ ਇਹਨੂੰ ਤੁਸੀਂ ਕਿੰਨਾ ਮਰਜ਼ੀ ਚਲਾਈ ਚੱਲੋ, ਕਿਉਂਕਿ ਲੋਡ ਤਾਂ ਇਹਦੇ ਉੱਤੇ ਹੈ ਹੀ ਨਹੀਂ, ਤਾਂ ਇਹ ਆਰਾਮ ਨਾਲ ਚੱਲੂਗਾ। ਉਸ ਤੋਂ ਬਾਅਦ ਇੱਕ ਆਹ ਗੇਅਰ ਆ, ਇਹਦੇ ਵਿੱਚ ਵੀ ਤਕਰੀਬਨ ਪੰਜ ਲੀਟਰ ਦੇ ਲਵੇ ਲਾਉਣੇ ਤੇਲ ਹੈ, ਇਹ ਵੀ ਕਿੰਨਾ ਤੁਸੀਂ ਮਰਜ਼ੀ ਚਲਾਈ ਚੱਲੋ, ਕਿਸੇ ਪ੍ਰਕਾਰ ਦਾ ਤੁਹਾਨੂੰ ਖੜਿਆਲ ਇਹਦੇ ਵਿੱਚ ਨਹੀਂ ਮਿਲੂਗੀ। ਪੀਟੀਓ ਦੇ ਨਾਲ ਚੱਲਦਾ ਹੈਗਾ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਲਿਫਟ ਤੋਂ ਇਹ ਇਹਦਾ ਸਿਸਟਮ ਆ ਜਿਹੜਾ ਆਪਰੇਟ ਹੁੰਦਾ ਗਾ। ਤੇ ਇੱਕ ਗੇਅਰ ਇਹਦੇ ਸਾਈਡ ਤੇ। ਗੇਅਰਾਂ ਦੇ ਬਾਰੇ ਮੈਂ ਕਿਉਂ ਦੱਸ ਰਿਹਾ, ਕਿਉਂਕਿ ਮੇਰਾ ਦੱਸਣ ਦਾ ਮਕਸਦ ਇਹ ਹੈ ਵੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੇਨ ਜਾਂ ਕੋਈ ਹੋਰ ਸਿਸਟਮ ਨਹੀਂ ਹੈਗਾ, ਕੋਈ ਬੈਲਟ ਜਾਂ ਚੇਨ ਨਹੀਂ ਇਹਦੇ ਵਿੱਚ ਹੈਗੀ, ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬ੍ਰੇਕਡਾਊਨ ਨਹੀਂ ਆਉਂਦਾ। ਇਹਦੇ ਤੋਂ ਆਪਾਂ ਇੱਕ ਤਾਂ ਨਵਾਂ ਜੇ ਕੋਈ ਆਪਾਂ ਖਾਲ ਪਾਉਣਾ ਗਾ, ਕਿੰਨੀ ਮਰਜ਼ੀ ਉੱਚੀ ਵੱਟ ਪਾਉਣੀ ਆ ਜਾਂ ਕਿਸੇ ਵੱਟ ਨੂੰ ਹਲਕੀ ਵੱਟ ਨੂੰ ਮਿੱਟੀ ਚਾੜਨੀ ਆ ਤਾਂ ਮਿੱਟੀ ਚਾੜ ਵੀ ਦੇਊਗਾ ਇਹ। ਇਹ ਤਕਰੀਬਨ ਇੱਦਾਂ ਦੇ ਆਪਣੇ ਸਾਰੇ ਕੰਮ ਕਰੂਗਾ। ਜਿਹੜੀਆਂ ਤੁਸੀਂ ਵੀਡੀਓ ਦੇਖ ਰਹੇ ਹੋ, ਦੇਖੋ ਆਹ ਵੱਟਾਂ ਇਹ ਪੋਚ ਰਿਹਾ ਹੈਗਾ ਜਿੰਦਰਾ, ਤਾਂ ਵੱਟਾਂ ਪੋਚਣ ਦਾ ਕੰਮ ਤਾਂ ਇਹ ਕਰਦਾ ਹੀ ਕਰਦਾ ਗਾ, ਤੇ ਦੂਜੇ ਪਾਸੇ ਨਵੀਂ ਵੱਟ ਜਿਹੜੀ ਬਣਾਊਗਾ ਇਹ ਬਿਲਕੁਲ ਠੋਸ ਵੱਟ ਬਣਾਉਂਦਾ ਗਾ। ਤੁਹਾਡੀ ਵੱਟ ਜਦੋਂ ਆਪਾਂ ਪਾਣੀ ਲਾਵਾਂਗੇ ਤਾਂ ਪਾਣੀ ਲਾਉਣ ਵੇਲੇ ਵੱਟ ਥੱਲੇ ਨਹੀਂ ਬੈਠਦੀ ਗੀ, ਪੋਲੀ ਨਹੀਂ ਹੁੰਦੀ, ਕਿਉਂਕਿ ਪੂਰੀ ਤਰ੍ਹਾਂ ਇਹ ਪ੍ਰੈਸ ਕਰਦਾ, ਚੰਗੀ ਤਰ੍ਹਾਂ ਪਲਸਤਰ ਮਾਰਦਾ ਉਹ 'ਤੇ, ਜਿਵੇਂ ਕਹੀ ਨਾਲ ਥਾਪੜੀ ਹੁੰਦੀ ਆ, ਤਾਂ ਵੱਟ ਬਹੁਤ ਜ਼ਿਆਦਾ ਮਜ਼ਬੂਤ ਬਣਦੀ ਆ। ਇਹਦੇ ਵਿੱਚ ਦੋ ਐਡਜਸਟਮੈਂਟਾਂ ਨੇ, ਇੱਕ ਤਾਂ ਜਿਹੜੇ ਆਹ ਨਟ ਨੇ, ਇਹਨਾਂ ਨਟਾਂ ਨੂੰ ਖੋਲ੍ਹ ਕੇ ਆਪਾਂ ਇਹਨੂੰ ਬਾਹਰ ਨੂੰ ਕਰ ਦਾਂਗੇ ਤਾਂ ਵੱਟ ਹੈਗੀ ਜਿਹੜੀ ਜ਼ਿਆਦਾ ਮੋਟੀ ਬਣਨ ਲੱਗ ਜੂਗੀ। ਵੱਟ ਦੀ ਜਿਹੜੀ ਮੋਟਾਈ ਹੈਗੀ ਆਪਾਂ ਉਹ ਵੀ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਇੱਕ ਆਹ ਐਡਜਸਟਮੈਂਟ ਹੈਗੀ, ਇਸ ਲੀਵਰ ਨੂੰ ਆਪਾਂ ਸੇੜ ਕੇ ਇਹਦੀ ਜਿਹੜੀ ਹਾਈਟ ਹੈਗੀ ਵੱਟ ਦੀ ਉਚਾਈ ਹੈ, ਉਸ ਉਚਾਈ ਨੂੰ ਵੀ ਸੈੱਟ ਕਰ ਸਕਦੇ ਹਾਂ ਇਸ ਲੀਵਰ ਤੋਂ। ਇਹ ਦੋ ਹਾਈਟ ਵੀ ਅਤੇ ਮੋਟਾਈ ਦੋਨੇ ਚੀਜ਼ਾਂ ਆਪਾਂ ਐਡਜਸਟ ਕਰ ਸਕਦੇ ਹਾਂ।
ਤੇ ਜਦੋਂ ਆਪਾਂ ਮੰਨ ਲਓ ਕਿਸੇ ਪਹੀ ਦੇ ਨਾਲ ਮਿੱਟੀ ਚਾੜ੍ਹਨੀ ਹੈਗੀ, ਜਿਵੇਂ ਆਪਣੇ ਰਸਤਿਆਂ ਦੇ ਨਾਲ ਜ਼ਮੀਨ ਜਿਹੜੀ ਲੱਗਦੀ ਹੁੰਦੀ ਹੈ, ਤਾਂ ਉੱਥੇ ਕੀ ਹੈ, ਤਾਂ ਉੱਥੇ ਆਪਾਂ ਇਹਦੇ ਆ ਜਿਹੜੇ ਚਾਰ ਨਟ ਨੇ, ਨਟ ਖੋਲ੍ਹ ਕੇ ਤਾਂ ਇਹ ਇਕੱਲਾ ਮੂਹਰੋਂ ਰੂਲਾ ਰਹਿ ਜੂਗਾ, ਚੰਗੀ ਤਰ੍ਹਾਂ ਵੱਟ ਨੂੰ ਪੋਚ ਦੂਗਾ। ਜੇ ਇਹ ਇੱਕ ਮਸ਼ੀਨ ਲੈ ਕੇ ਇੱਕ tractor ਦੇ ਮਗਰ ਪਾ ਕੇ ਰੱਖੀ ਹੋਵੇ ਰੈਂਟ 'ਤੇ, ਵੀ ਜਿਹੜਾ ਬੰਦਾ ਇਸ tractor ਨੂੰ ਚਲਾ ਰਿਹਾ ਹੈਗਾ ਉਹਦਾ ਨੰਬਰ ਭਾਈ ਸਾਰੇ ਪਿੰਡ ਕੋਲੇ ਹੋਵੇ ਵੀ ਹੁਣ ਫਲਾਨਿਆਂ ਸਾਡੇ ਆ ਜਾ, ਫਲਾਨਿਆਂ ਸਾਡੇ ਆ ਜਾ, ਇਸ ਤਰ੍ਹਾਂ ਕਰਕੇ ਮੈਨੂੰ ਲੱਗਦਾ ਵੀ ਸਾਰੇ ਪਿੰਡ ਦੀਆਂ ਵੱਟਾਂ ਇਹ ਇੱਕ ਮਸ਼ੀਨ ਲਿਪ ਸਕਦੀ ਆ। ਤੇ ਚਲਾਉਣਾ ਇਹਨੂੰ ਬਹੁਤ ਸੌਖਾ ਹੈਗਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਾਂ ਵੀ ਜਿੰਨੀਆਂ ਮਸ਼ੀਨਾਂ ਆ ਰਹੀਆਂ ਨੇ ਇਹ ਵੱਟਾਂ ਲਿਪਣ ਵਾਲੀਆਂ ਇਹ ਤੋਂ ਪਹਿਲਾਂ, ਕਿਉਂਕਿ ਇਹ ਤੁਸੀਂ ਕਹਿੰਦੇ ਹੋਵੋਗੇ ਯਾਰ ਵੀ ਆ ਤਾਂ ਰਹੀਆਂ ਨਹੀਂ, ਵੀ ਦੇਖੀਆਂ ਨਹੀਂ, ਚੱਲ ਰਹੀਆਂ ਨੇ ਮਾਰਕੀਟ ਦੇ ਵਿੱਚ ਮਸ਼ੀਨਾਂ ਨੋ ਡਾਊਟ। ਉਹਨਾਂ ਦੇ ਵਿੱਚ ਇੱਕ ਚੀਜ਼ ਦੀ ਦਿੱਕਤ ਹੈ ਵੀ ਉਹ ਮਸ਼ੀਨਾਂ ਜਿਹੜੀਆਂ ਨੇਗੀਆਂ ਉਹ ਫੋਰ ਵੀਲ tractor 'ਤੇ ਚੱਲਦੀਆਂ ਨੇ, ਪਰ ਜਿਹੜੀ ਆਹ ਮਸ਼ੀਨ ਹੈਗੀ ਇਹ ਜਿੰਦਰਾ ਗਾ, ਇਹ ਤੁਸੀਂ ਟੂ ਵੀਲ ਡਰਾਈਵ tractor 'ਤੇ ਵੀ ਚਲਾ ਸਕਦੇ ਹੋਗੇ। ਟੂ ਵੀਲ ਡਰਾਈਵ tractor ਦੇ ਉੱਤੇ ਇਹ ਪੂਰਾ ਵਧੀਆ ਚੱਲੂ। ਕੋਈ ਇਹਨੂੰ ਇਹ ਨਹੀਂ ਹੈਗਾ ਵੀ ਇਹਦਾ ਜ਼ੋਰ ਜ਼ਿਆਦਾ ਚਾਹੀਦਾ ਇਹਨੂੰ ਚਲਾਉਣ ਵਾਸਤੇ ਵੀ ਤਾਂ ਫੋਰ ਵੀਲ ਡਰਾਈਵ tractor ਚਾਹੀਦਾ ਜਾਂ ਇਹਦੀ ਖਿਚਾਈ ਕਰਵਾਉਣੀ ਆ। ਜਿਹੜੀਆਂ ਆਮ ਮਸ਼ੀਨਾਂ ਜਦੋਂ ਆਪਾਂ ਉਹਨੂੰ ਟੂ ਵੀਲ ਡਰਾਈਵ tractor 'ਤੇ ਚਲਾਉਣੇ ਆ ਤਾਂ ਉਹ tractor ਨੂੰ ਇੱਕ ਪਾਸੇ ਨੂੰ ਖਿੱਚਦੀਆਂ ਨੇ, ਪਤਾ ਨਹੀਂ ਕੀ ਚੀਜ਼ ਆ, ਮਤਲਬ ਤੁਹਾਡੀ ਵੱਟ ਹੈਗੀ ਜਿਹੜੀ ਵਿੰਗੀ ਜਾਂਦੀ ਹੈ। ਜਦੋਂ ਆਪਾਂ ਕਿਸੇ ਹੋਰ ਮਸ਼ੀਨ ਨੂੰ ਟੂ ਵੀਲ ਡਰਾਈਵ tractor 'ਤੇ ਚਲਾਉਣੇ ਆ ਤਾਂ ਉਹ tractor ਨੂੰ ਧੱਕਦੀਆਂ ਨੇ ਇੱਕ ਸਾਈਡ ਨੂੰ। ਪਰ ਜਿਹੜੀ ਇਹ ਮਸ਼ੀਨ ਆ ਮੇਹਰ ਐਗਰੋ ਲੱਡੇ ਵਾਲਿਆਂ ਨੇ ਬਣਾਈ ਹੈਗੀ, ਤਾਂ ਇਹ ਮਸ਼ੀਨ ਹੈਗੀ ਜਿਹੜੀ ਇਹ tractor ਨੂੰ ਧੱਕਦੀ ਨਹੀਂ, ਤੁਹਾਡਾ tractor ਬਿਲਕੁਲ ਜਮਾਂ ਸਿੱਧਾ ਸਟ੍ਰੇਟ ਜਾਊਗਾ। ਜੇ ਤੁਸੀਂ tractor ਨੂੰ ਮੋੜੋਗੇ ਵੀ ਵੱਟ ਦੇ ਵਿੱਚ ਵਿੰਗ ਪਾਉਣਾ ਤਾਂ ਤੁਹਾਨੂੰ ਬਹੁਤ ਧਿਆਨ ਨਾਲ ਉਹ ਕਰਨਾ ਪਊਗਾ, ਮਤਲਬ ਮੋੜਨਾ ਪਊ ਬ੍ਰੇਕ ਬਰੂਕ ਲਾ ਕੇ। ਇਹ ਨਹੀਂ, ਮਸ਼ੀਨ ਇੱਦਾਂ ਦੀ ਹੈਗੀ ਤੁਹਾਡੀ ਵੱਟ ਵਿੰਗੀ ਨਹੀਂ ਹੋਊਗੀ, ਬਿਲਕੁਲ ਜਮਾਂ ਸਿੱਧੀ ਵੱਟ ਇਹ ਥੋੜ੍ਹਾ ਜਿੰਦਰਾ ਪਾਊਗਾ। ਜਾਣੀ ਆਪਾਂ ਤਾਂ ਕਰਕੇ ਕਹਿ ਸਕਦੇ ਹਾਂ ਵੀ ਇਹ ਜਿੰਦਰਾ ਬਹੁਤ ਜ਼ਿਆਦਾ ਐਡਵਾਂਸ ਆ। ਅਤੇ ਜੇ ਤੁਸੀਂ ਇਹਨੂੰ ਖਰੀਦਣਾ ਗਾ ਤਾਂ ਖਰੀਦਣ ਵਾਸਤੇ ਨੰਬਰ ਜਿਹੜਾ ਸਕਰੀਨ 'ਤੇ ਚੱਲ ਰਿਹਾ, ਇਸ ਨੰਬਰ ਦੇ ਉੱਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਅਤੇ ਹੁਣ ਕਈ ਵੀਰ ਕਹਿੰਦੇ ਹੋਣਗੇ ਵੀ ਯਾਰ ਵੀ ਹੁਣ ਜਿੰਦਰੇ ਦੇ ਉੱਤੇ ਇੰਨੇ ਪੈਸੇ ਲਾਉਣੇ ਪੈਣਗੇ, ਮਹਿੰਗਾ ਹੋਊ। ਜੋ ਇੱਦਾਂ ਦੇ ਜਿੰਦਰੇ ਜਮਾਂ ਸੇਮ ਚੀਜ਼ ਮਾਰਕੀਟ ਦੇ ਵਿੱਚ ਆਉਂਦੀ ਹੈ ਤਾਂ ਉਹ ਮਸ਼ੀਨਾਂ ਦੇ ਨਾਲੋਂ ਤਕਰੀਬਨ ਤਕਰੀਬਨ ਆਪਾਂ ਕਹਿ ਦਈਏ ਵੀ ਕਈ ਕੰਪਨੀਆਂ ਦੇ ਨਾਲੋਂ ਤਾਂ ਇਹਦਾ ਲੱਖ ਰੁਪਏ ਦਾ ਫਰਕ ਆ ਰੇਟ ਦਾ, ਅਤੇ ਕਈਆਂ ਨਾਲੋਂ ਪੰਜਾਹ ਹਜ਼ਾਰ ਦਾ, ਵੀ ਤੁਹਾਡੀ ਜੇਬ ਦੇ ਉੱਤੇ ਭਾਰ ਨਹੀਂ ਪੈਣ ਦਿੰਦੀ ਇਹ ਕੰਪਨੀ। ਤਕਰੀਬਨ ਕਹਿ ਦਈਏ ਵੀ ਮੇਹਰ ਐਗਰੋ ਦੀਆਂ ਜਿੰਨੀਆਂ ਵੀ ਆਈਟਮਾਂ ਆਉਂਦੀਆਂ ਨੇ, ਇਹਨਾਂ ਨੇ ਬਜਟ ਹੈਗਾ ਜਿਹੜਾ ਬਹੁਤ ਜਾਇਜ਼ ਰੱਖਿਆ ਹੁੰਦਾ ਗਾ, ਕਿਉਂਕਿ ਜਿਹੜੀ ਚੀਜ਼ ਦਾ ਜਿੰਨਾ ਕੁ ਮੁੱਲ ਬਣਦਾ ਉਨਾ ਕੁ ਮੁੱਲ ਹੀ ਵਸੂਲਿਆ ਜਾਵੇ ਤਾਂ ਉਹ ਚੰਗੀ ਗੱਲ ਹੈ। ਅਤੇ ਬਾਕੀ ਜੇ ਤੁਸੀਂ ਇਹਦੀ ਡੈਮੋ ਲੈਣੀ ਹੈਗੀ ਤਾਂ ਤੁਸੀਂ ਲੱਡੇ ਆ ਸਕਦੇ ਹੋਗੇ। ਸੰਗਰੂਰ ਤੋਂ ਧੂਰੀ ਵਾਲੇ ਰੋਡ ਦੇ ਉੱਤੇ ਪਲਾਟ ਹੈਗਾ ਮੇਹਰ ਐਗਰੋ ਦਾ, ਬਸੰਤ ਵੈਲੀ ਸਕੂਲ ਦੇ ਕੋਲੇ, ਬਿਲਕੁਲ ਜਮਾਂ ਸਕੂਲ ਦੇ ਕੋਲੇ ਆ ਕੇ ਤੁਸੀਂ ਇੱਥੇ ਆ ਕੇ ਇਹਨੂੰ ਚਲਾ ਕੇ ਦੇਖ ਸਕਦੇ ਹੋ। ਤੇ ਜੇ ਕਿਸੇ ਨੇ ਬਾਈ ਹੋਰਾਂ ਤੋਂ ਮਸ਼ੀਨ ਖਰੀਦਣੀ ਆ ਤਾਂ ਬਾਹਲੀ ਲੰਮੀ ਮੈਂ ਇਸ ਵੀਡੀਓ ਨੂੰ ਹੁਣ ਖਿੱਚਦਾ ਹੈਗਾ ਵੀ ਤੁਸੀਂ ਨੰਬਰ ਜਿਹੜਾ ਸਕਰੀਨ 'ਤੇ ਚੱਲਦਾ ਉਸ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਜੇ ਡੈਮੋ ਲੈਣੀ ਆ ਤਾਂ ਤੁਸੀਂ ਇੱਥੇ ਪਹੁੰਚ ਸਕਦੇ ਹੋ। ਕਿਵੇਂ ਲੱਗੀ ਚੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਚੰਗੀ ਲੱਗੀ ਤਾਂ ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।